ਲਓ ਜੀ, 4000 ਸਮੋਸਾ ਡੇਲੀ ਬਾਈ ਦਾ ਵਿਕਦਾ ਹੈ, ਚਾਹੇ ਚਟਨੀ ਨਾਲ ਹੋਵੇ ਤੇ ਚਾਹੇ ਸਬਜ਼ੀ ਨਾਲ ਹੋਵੇ। ਫਿਰ ਉਹ ਲਾਈਨ ਦੇਖੋ ਤੁਸੀਂ, ਇੱਥੇ ਲਾਈਨ ਲੱਗੀ ਹੋਈ ਰਹਿੰਦੀ ਆ। ਦੇਖੋ ਬਾਈ ਹੋਰੀ ਲੈਣ ਆਏ ਨੇ ਅਜੇ। ਦੇਖੋ ਬਾਈ ਕਿੰਨੀ ਸਪੀਡ ਨਾਲ ਕਰ ਰਿਹਾ ਜੀ ਪੈਕ।
ਸਾਰਾ ਪਟਿਆਲਾ ਗਾਹਕ ਹੈ, ਆ ਕੇ ਕੱਦੇ ਫੋਨ ਆ ਰਹੇ ਆ ਵੀ ਸਮੋਸੇ ਉਰੇ ਦੇ ਲੈਣੇ ਆ ਕੇ।
ਸਰਦਾਰ ਜੀ ਕੋਲੋਂ। ਤੇ ਆਹ ਛਾਨਣਾ ਜਿਹਾ ਵਿਖਾ ਬਾਈ ਨੂੰ, ਮਿੰਟੋ ਮਿੰਟ ਭਰ ਦੇਣਾ ਬਾਈ ਨੇ। ਇਹ ਇੱਥੇ ਰੱਖ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਪਟਿਆਲਾ ਟੂ ਸੀਲਾ ਰੋਡ ਜਿਹੜਾ ਜਾਂਦਾ ਉੱਥੇ, ਬਹਾਦਰਗੜ੍ਹ ਤੋਂ ਜਿਹੜਾ ਸੀਲਾ ਰੋਡ ਜਾਂਦਾ ਉੱਥੇ ਖੜੇ ਹਾਂ ਜੀ। ਦੇਖੋ, ਤੇ ਇਹ ਰੋਡ ਪੂਰਾ ਚੱਲਦਾ ਜੀ, ਪੂਰੀ ਚਹਿਲ ਪਹਿਲ ਹੈ। ਤੇ ਬਾਕੀ ਗੱਲ ਆ ਗਈ ਆਪਣੇ ਵਲੌਗ ਦੀ, ਆਪਣਾ ਹਰ ਇੱਕ ਵਲੌਗ ਤੁਹਾਨੂੰ ਪਤਾ ਜੀ ਇਨਫੋਰਮੇਟਿਵ ਹੁੰਦਾ ਹੈ। ਤੇ ਅੱਜ ਆਪਾਂ ਤੁਹਾਨੂੰ ਇੱਕ ਫੂਡ ਵਲੌਗ ਜਿਹੜਾ ਵਿਖਾਉਣ ਜਾ ਰਹੇ ਹਾਂ ਜੀ। ਤੇ ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਆ ਉਹ ਹੈਗਾ ਜੀ ਪੁਰਾਣੀ ਚੀਜ਼ ਜਿਹੜੀ ਆਪਾਂ ਖਾਂਦੇ ਆ ਰਹੇ ਸ਼ੁਰੂ ਤੋਂ, ਉਹ ਹੈਗਾ ਜੀ ਸਮੋਸਾ। ਬਾਈ ਆ ਸਰਦਾਰ ਜੀ ਦੇ ਨਾਮ ਤੋਂ ਦੁਕਾਨ ਹੈ ਜੀ, Sardar Ji Samose Wala। ਦੇਖੋ ਜੀ, ਤੇ ਐਂਡ ਕਰਾਉਂਦਾ ਬਾਈ ਪੂਰੀ। ਤੇ ਸਮੋਸੇ ਆ ਜਿਹੜੇ, ਸਿਰਫ ਰੇਟ ਜਿਹੜਾ ਰੱਖਿਆ ਸਮੋਸੇ ਦਾ 10 ਰੁਪਏ ਰੱਖਿਆ ਹੈ। ਚਟਨੀ ਨਾਲ ਵੀ ਮਿਲ ਜੂਗਾ ਤੁਹਾਨੂੰ ਤੇ ਸਬਜ਼ੀ ਨਾਲ ਵੀ ਮਿਲ ਜੂਗਾ ਤੁਹਾਨੂੰ। ਤੇ ਆਹ ਦੇਖੋ ਨਿਕਲ ਰਹੇ ਨੇ ਸਮੋਸੇ, ਲੈ ਵੀ ਦਿਖਾ ਕੇ ਨੇੜੇ ਲੈ ਕੇ ਆ। ਲਓ ਜੀ, ਆਹ ਦੇਖੋ ਪੂਰ ਪਾਇਆ ਹੋਇਆ ਤੇ ਗਰਮਾ ਗਰਮ। ਲਓ ਵੀ ਮਿੱਤਰੋ, ਨਿਕਲ ਰਹੇ ਨੇ ਗਰਮਾ ਗਰਮ ਸਮੋਸੇ ਤੇ ਕੜਾਹੀ ਪੂਰੀ ਭਰੀ ਹੈ। ਬਾਈ, ਕਿੰਨੇ ਹੋਣਗੇ ਇਹਦੇ ਚ ਪੀਸ? 200। ਲਓ ਜੀ, 200 ਪੀਸ ਨੇ ਆ ਕੜਾਹੀ ਦੇ ਵਿੱਚ। ਤੇ ਵੇਖੋ ਇੱਕ ਇੱਕ ਵਾਰ ਦੇ ਵਿੱਚ ਕਿੰਨਾ ਕਿੰਨਾ ਪੂਰ ਪਾਉਂਦੇ ਨੇ ਬਾਈ ਤੇ ਸਮੋਸਿਆਂ ਦੀ ਕਰਾ ਰਹੇ ਨੇ ਪੂਰੀ ਐਂਡ। ਤੇ ਤੇਲ ਵੀ ਦੇਖੋ ਸਾਫ਼ ਪਿਆ ਐਨ ਬਿਲਕੁਲ। ਲਓ ਜੀ, ਤੇ ਮਿੱਤਰੋ ਲਾਈਨ ਦੇਖੋ ਤੁਸੀਂ, ਇੱਥੇ ਲਾਈਨ ਲੱਗੀ ਹੋਈ ਰਹਿੰਦੀ ਆ। ਦੇਖੋ ਬਾਈ ਹੋਰੀ ਲੈਣ ਆਏ ਨੇ। ਅਜੇ ਤਾਂ ਮੈਨੂੰ ਆਏ ਨੂੰ 2-3 ਮਿੰਟ ਹੋ ਗਏ। ਆਹ ਦੇਖੋ ਜੀ, ਖਾਲੀ ਕਰਤਾ ਬਾਈ ਨੇ। 300-400 ਸਮੋਸਾ ਮੇਰੇ ਵਹਿੰਦਿਆਂ ਵਹਿੰਦਿਆਂ ਵਿਕ ਗਿਆ। ਤੇ ਨਹੀਂ ਤੇ ਮਤਲਬ ਮੈਂ ਮੰਗਿਆ ਬਾਈ ਤੋਂ ਪਹਿਲਾਂ, ਮੈਂ ਕਿਹਾ ਖਾ ਲਈਏ ਪਹਿਲਾਂ, ਤੇ ਨਹੀਂ, ਪਹਿਲਾਂ ਤੁਸੀਂ ਵੀਡੀਓ ਬਣਾ ਲਓ, ਫਿਰ ਖਾ ਲਿਓ ਜੀ। ਤੇ ਆਹ ਦੇਖੋ ਸਮੋਸੇ ਹੋ ਗਏ ਨੇ ਲਾਲ। ਤੇ ਉਹ ਬਾਈ ਆ ਸਾਹਮਣੇ, ਇਹਨਾਂ ਨਾਲ ਕਰਦੇ ਆ ਗੱਲ। ਓਨਰ ਆ ਬਾਈ, ਅਜੇ ਪੈਕਿੰਗ ਕਰੀ ਜਾਂਦੇ ਨੇ। ਤੇ ਅੰਦਰ ਵੀ ਕਾਫੀ ਜਿਹੜੇ ਆ ਆਪਣੇ ਵੀਰ ਭਰਾ ਬਹਿ ਕੇ ਖਾ ਰਹੇ ਨੇ, ਤੁਹਾਨੂੰ ਦਿਖਾਉਂਦੇ ਆ ਦੁਕਾਨ। ਆਹ ਦੇਖੋ ਨਾਲ ਬਾਈ ਕਰੀ ਜਾਂਦਾ ਚਨੇ ਪੈਕ। ਹੋਰ ਬਾਈ ਜੀ ਕੀ ਹਾਲ ਨੇ? ਤੁਸੀਂ ਕਰ ਲਓ ਹੈ ਨਾ, ਤੁਹਾਨੂੰ ਫਿਰ ਮਿਲਦੇ ਆ ਮਾੜਾ ਜਿਹਾ। ਪਹਿਲਾਂ ਇੱਧਰ ਦੇਖੋ ਜੀ, ਲੋਕੀ ਬੈਠ ਕੇ ਖਾ ਰਹੇ ਨੇ ਤੇ ਚੀਜ਼ ਵੀ ਘੈਂਟ ਹੈ। ਨਾਲ ਨਾਲ ਪੂੜੀਆਂ ਛੋਲੇ ਵੀ ਨੇ, ਪਰ ਜ਼ਿਆਦਾ ਬਾਈ ਦਾ ਮੈਨੂੰ ਲੱਗਦਾ ਵੀ ਸਮੋਸਾ ਜ਼ਿਆਦਾ ਮੋਸਟ ਸੈਲਿੰਗ ਹੈ ਨਾ ਜੀ, ਸਮੋਸਾ ਜ਼ਿਆਦਾ ਵਿਕਦਾ ਜੀ। ਤਿਆਰ ਹੋ ਗਿਆ ਪੂਰ ਤੇ ਸਮੋਸੇ ਹੋ ਗਏ ਪੂਰੇ ਲਾਲ। ਤੇ ਤੁਹਾਡੇ ਵਹਿੰਦਿਆਂ ਵਹਿੰਦਿਆਂ ਵੇਖਿਓ ਇੱਥੇ ਵਿਕਦੇ ਕਿਵੇਂ ਨੇ, ਇਹ ਵੀ ਰਹਿਣੇ ਨਹੀਂਗੇ। ਤੇ ਲੈ ਬਈ, ਕੱਢਣ ਲੱਗਾ। ਤੇ ਆਹ ਛਾਨਣਾ ਜਿਹਾ ਵਿਖਾ ਬਾਈ ਨੂੰ, ਮਿੰਟੋ ਮਿੰਟ ਭਰ ਦੇਣਾ ਬਾਈ ਨੇ। ਇਹ ਇੱਥੇ ਰੱਖ। ਕਿੰਨਾ ਕਿਹਾ ਸੀ ਬਾਈ ਨੇ? 200 ਸਮੋਸਾ ਪਾਇਆ ਹੋਇਆ ਜੀ ਵਿੱਚ ਇਹਦੇ ਕੜਾਹੀ ਦੇ ਵਿੱਚ। ਤੇ ਸਾਡੇ ਸਾਹਮਣੇ ਸਾਰੇ ਜਣੇ ਲੈ ਲੈ ਕੇ ਜਾਈ ਜਾਂਦੇ ਨੇ ਤੇ ਅਸੀਂ ਆ ਜਿਹੜਾ ਉਹ ਸਾਡੇ ਮੂੰਹ 'ਚ ਪਾਣੀ ਆਈ ਜਾਂਦਾ ਤੇ ਸਾਰੇ ਖੁਸ਼ ਨੇ ਬਾਈ ਦੇਖੋ। ਤੇ ਹੁਣ ਖਾ ਕੇ ਦੇਖਦੇ ਆ।
ਦੇਖੋ ਬਾਈ ਕਿੰਨੀ ਸਪੀਡ ਨਾਲ ਕਰ ਰਿਹਾ ਜੀ ਪੈਕ। ਤੇ ਕਈ ਤੇ ਵਿੱਚ ਵਿਚਾਰੇ ਮੇਰੇ ਵਰਗੇ ਮਿੰਨਤਾਂ ਵੀ ਕਰਦੇ ਨੇ ਵੀ ਯਾਰ ਛੇਤੀ ਪਾ ਦੇ ਸਾਨੂੰ, ਅਸੀਂ ਵਾਹਵਾ ਚਿਰ ਦੇ ਆਏ ਖੜੇ ਆਂ। ਲਓ ਜੀ, ਆਹ ਦੇਖੋ, ਸਪੀਡ ਚੈੱਕ ਕਰੋ ਤੁਸੀਂ। ਇਹ ਆ ਲੈ, ਹੁਣ ਸਮੋਸਾ ਸੀ ਨਾ 200, ਸਾਡੇ ਵੇਂਹਦਿਆਂ ਵੇਂਹਦਿਆਂ ਨੇੜੇ ਲੱਗ ਜਾਣਾ। ਵੇਖਿਆ, ਇਹ ਆ ਗਿਆ, ਆ ਗਿਆ। ਆ ਤਿੰਨ ਚਾਰ ਤਾਂ ਬਾਈ ਨੇ ਵੇਂਹਦਿਆਂ ਵੇਂਹਦਿਆਂ ਪਾ ਵੀ ਦਿੱਤੇ ਨੇ ਸਮੋਸੇ। ਲਓ ਜੀ, ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਸਫਾਈ ਦੀ। ਸਫਾਈ, ਜਿਹੜੇ ਇੱਥੇ ਕਸਟਮਰ ਆਏ ਸੀ ਨਾ ਸਾਰੇ ਜਣੇ, ਵਿੱਚੋਂ ਦੋ ਤਿੰਨ ਜਣੇ ਆਫ ਕੈਮਰਾ ਮੈਨੂੰ ਕਹਿੰਦੇ ਕਿ ਆਪਾਂ ਆਉਂਦੇ ਸਫਾਈ ਕਰਕੇ। ਵਾਕਈ ਸਫਾਈ ਬਹੁਤ ਹੈ ਬਾਈ ਦੀ। ਅੰਦਰ ਪਲੇਟਾਂ ਪਲੂਟਾਂ ਸਾਰਾ ਕੁਝ ਬਿਲਕੁਲ ਸਾਫ਼ ਹੈ। ਲਓ ਜੀ, ਸਮੋਸਾ ਆਪਣੇ ਕੋਲ ਆ ਗਿਆ, ਦੇਖੋ ਪਲੇਟ ਦੇ ਵਿੱਚ। ਇੱਕ ਹੀ ਖਾਣਾ ਆਪਾਂ, ਗਰਮੀ ਬਾਹਲੀ ਹੈ। ਵੈਸੇ ਹੋਣਗੇ ਟੇਸਟੀ ਮੈਨੂੰ ਲੱਗਦਾ। ਹੁਣ ਆਪਾਂ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਜੀ। ਆਹ ਦੇਖੋ, ਪੂਰਾ ਕ੍ਰਿਸਪੀ ਹੈ ਜੀ, ਰੜਿਆ ਹੋਇਆ, ਗਰਮ ਗਰਮ। ਤੇ ਕਰਦੇ ਹਾਂ ਸ਼ੁਰੂ। ਟੇਸਟ ਤੇ ਘੈਂਟ ਯਾਰ। ਬੜਾ ਲੂਣ ਮਿਰਚ ਮਸਾਲਾ ਜਿਹਾ ਨਾ, ਬੜਾ ਜਾਇਜ਼ ਜਿਹਾ ਪਾਇਆ ਬਾਈ ਨੇ। ਇਹ ਨੀ ਵੀ ਨਿਰੀਆਂ ਮਿਰਚਾਂ ਇਕੱਠੀਆਂ ਕਰਤੀਆਂ, ਲੂਣ ਨਿਰਾ ਨਾ। ਬੜਾ ਸਿੰਪਲ ਜਿਹਾ ਸਵਾਦ ਹੈ ਯਾਰ ਵਾਕਈ। ਲਓ ਜੀ, ਉਹ ਪੂਰ ਲੱਗ ਗਿਆ ਨੇੜੇ ਤੇ ਆਹ ਬਾਈ ਇੱਕ ਹੋਰ ਪੂਰ ਪਾ ਰਹੇ ਨੇ ਦਬਾ ਦਬ ਤੇਲ ਦੇ ਵਿੱਚ। ਚੈੱਕ ਕਰੋ ਜੀ। ਹਾਂ, ਦੇਖੋ ਬਾਈ ਪੂਰੇ ਖੁਸ਼ ਨੇ ਵੀ ਸਾਡੀ ਵੀਡੀਓ ਬਣ ਰਹੀ ਹੈ ਨਾ। ਹੈਪੀਨੈਸ, ਕਿਸੇ ਨੂੰ ਤਾਂ ਖੁਸ਼ੀ ਦੇ ਰਿਹਾ। ਚਲੋ ਯਾਰ, ਕੋਈ ਖੁਸ਼ ਹੈ ਸਾਡੇ ਤੋਂ, ਕੋਈ ਨਹੀਂ, ਤੇ ਕੋਈ ਖੁਸ਼ ਲੋੜੋਂ ਵੱਧ ਹੈ ਤੇ ਕੋਈ ਬਿਲਕੁਲ ਨਹੀਂ। ਲਓ ਜੀ, ਇਹ ਵੀ 200 ਪੀਸ ਹੈ ਬਾਈ। ਇਹ ਕਿਤਨਾ ਹੈ? ਇਹ ਕਮ ਹੈ? ਹੈਂ, 150, ਇਹ 150 ਪੀਸ ਪਾਇਆ। ਲਾ ਲਓ ਹਿਸਾਬ, 350 ਸਮੋਸਾ ਆਪਣੇ ਵੇਂਹਦਿਆਂ ਵੇਂਹਦਿਆਂ ਗਿਆ। ਤੇ ਜਿਹੜੀ ਉਹ ਵਿਖਾਨਾ ਤੁਹਾਨੂੰ ਮੈਂ, ਜਿਹੜੀ ਪਹਿਲਾਂ ਇਹਨਾਂ ਨੇ ਬਣਾਇਆ ਸੀ ਪੂਰਾ, ਉਹ ਦੇਖੋ ਕਿੰਨੇ ਕੁ ਰਹਿ ਗਏ। ਆ ਲਓ ਜੀ, 60-70 ਸਮੋਸੇ ਰਹਿ ਗਏ ਹੋਣਗੇ ਬਸ ਵਿੱਚੋਂ, ਹਨਾ ਜੀ? ਇੰਨੇ ਰਹਿ ਗਏ ਨੇ ਵੀਰੇ? ਲਓ ਜੀ, 60-70 ਸਮੋਸੇ ਰਹਿ ਗਏ ਨੇ, ਦੇਖੋ ਜੀ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਹੋ? ਹੋਰ ਭਾਜੀ, ਤੁਹਾਨੂੰ ਵੀ ਮਿਲ ਲਈਏ। ਇਹ ਬਾਈ ਜੀ ਬਹੁਤ ਬਿਜ਼ੀ ਸੀਗੇ, ਇਸ ਕਰਕੇ ਕਹਿੰਦੇ ਮੈਨੂੰ ਕੰਮ ਕਰ ਲੈਣ ਦਿਓ। ਆਹ ਬਾਈ ਕਹਿੰਦੇ ਇਹਨਾਂ ਦੇ ਬ੍ਰਦਰ ਹੈ, ਨਾਲ ਦੇ ਨੇ ਇਹਨਾਂ ਦੇ, ਤੇ ਕਹਿੰਦੇ ਅਸੀਂ ਦੱਸ ਦਿੰਦੇ ਹਾਂ। ਹੋਰ ਵੀਰ ਜੀ, ਅਸੀਂ ਸਮੋਸਾ ਤੁਹਾਡਾ ਖਾ ਕੇ ਦੇਖ ਲਿਆ ਜੀ, ਬਹੁਤ ਵਧੀਆ ਲੱਗਿਆ। ਤੇ ਹਾਂਜੀ, ਹਾਂਜੀ, ਤੇ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਿਓ ਕਿੱਥੇ ਆ, ਕਿਉਂਕਿ ਬਾਅਦ ਚ ਫਿਰ ਕਮੈਂਟ ਕਰਦੇ ਲੋਕੀ, ਐਡਰੈਸ ਬਹਾਦਰਗੜ੍ਹ।
ਐਡਰੈਸ ਹੈਗਾ ਆਪਣਾ ਬਹਾਦਰਗੜ੍ਹ ਜੀ। HDFC bank ਦੇ ਬਿਲਕੁਲ ਨਾਲ ਹੀ।
ਹਾਂਜੀ, ਬਹਾਦਰਗੜ੍ਹ ਤੋਂ ਸੀਲਾਂ ਜਿਹੜਾ ਰੋਡ ਜਾਂਦਾ।
ਰੋਡ ਤੇ, ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਵਜੇ ਆ ਜਾਂਦੇ ਹੋ ਬਾਈ ਜੀ ਤੁਸੀਂ?
ਅਸੀਂ 6:30 ਵਜੇ ਸਵੇਰੇ ਖੋਲ੍ਹਦੇ ਹਾਂ ਦੁਕਾਨ, ਸ਼ੁਰੂ ਕਰਦੇ ਹਾਂ 6:30 ਵਜੇ।
ਸਵੇਰੇ 6:30 ਆ ਜਾਂਦੇ ਹੋ।
ਹਾਂਜੀ।
ਤੇ ਕਿੰਨੇ ਵਜੇ ਮਿਲਣੇ ਸ਼ੁਰੂ ਹੋ ਜਾਂਦੇ ਆਪਾਂ ਨੂੰ ਸਮੋਸੇ? ਓਕੇ ਜੀ, 8:30, 8 ਵਜੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮਤਲਬ ਜਿਵੇਂ ਹੁਣ ਆਪਾਂ ਵੇਖਦੇ ਹਾਂ, ਇਹ ਬੜਾ ਸਿੰਪਲ ਜਿਹਾ ਟੇਸਟ ਹੈ ਤੁਹਾਡੇ ਸਮੋਸੇ ਦਾ, ਹਨਾ? ਮਿਰਚਾਂ ਮੁਰਚਾਂ ਘੱਟ ਸੀ, ਮਤਲਬ ਨਾਰਮਲ ਸੀ ਜਿੰਨੀਆਂ ਚਾਹੀਦੀਆਂ। ਇਹ ਨਹੀਂ ਵੀ ਖਾ ਕੇ ਅੱਖਾਂ 'ਚ ਜਿਵੇਂ ਹਨਾ ਆਪਾਂ ਵੇਖੀਦਾ ਜੀ ਪਾਣੀ ਆ ਜਾਂਦਾ ਖਾ ਕੇ ਤੇ ਮੂੰਹ ਲਾਲ ਹੋ ਜਾਂਦਾ, ਉਵੇਂ ਨਹੀਂ ਸੀ। ਬਹੁਤ ਵਧੀਆ ਸੀਗਾ ਟੇਸਟ, ਚਟਨੀ ਨਾਲ ਖਾਧੇ ਆਪਾਂ ਤੇ ਬਹੁਤ ਵਧੀਆ ਲੱਗੇ। ਤੇ <clears throat> ਮਤਲਬ ਸ਼ਾਮ ਦੇ ਕਿੰਨੇ ਵਜੇ ਤੱਕ ਹੁੰਦੇ ਤੁਸੀਂ?
ਸ਼ਾਮ ਨੂੰ 7:30, 8 ਵਜੇ ਤੱਕ।
7:30, 8 ਵਜੇ ਤੱਕ।
ਉਸ ਤੋਂ ਬਾਅਦ।
10 ਰੁਪਏ ਦਾ ਇੱਕ ਸਮੋਸਾ?
ਹਾਂਜੀ, 10 ਰੁਪਏ ਦਾ ਜੀ।
ਠੀਕ ਆ ਜੀ। ਤੇ ਜਿਵੇਂ ਮੰਨ ਲਓ ਕੋਈ ਇਕੱਠੇ ਲੈਂਦਾ ਤਾਂ ਥੋੜਾ ਬਹੁਤ ਹੋਰ ਜਾਇਜ਼ ਕਰ ਦਿੰਦੇ ਰੇਟ?
ਥੋੜਾ ਬਹੁਤਾ ਹੀ, ਇੰਨਾ ਜ਼ਿਆਦਾ ਨਹੀਂ, ਤੁਹਾਨੂੰ ਪਤਾ 10 ਰੁਪਏ ਦਾ ਸਮੋਸਾ।
ਓਕੇ, ਹਾਂ ਨਹੀਂ ਠੀਕ ਆ। ਬਾਕੀ ਸਮੋਸੇ ਦਾ ਬਾਈ ਸਾਈਜ਼ ਵੀ ਤੁਹਾਡਾ ਓਕੇ ਸੀਗਾ, ਸਾਰਾ ਕੁਝ ਓਕੇ ਸੀਗਾ ਤੇ ਬਹੁਤ ਵਧੀਆ ਲੱਗਾ। ਦੁਬਾਰੇ ਫੇਰ ਆਵਾਂਗੇ ਅਸੀਂ।
ਤੁਹਾਡਾ ਬਹੁਤ ਬਹੁਤ।
22-23 ਕਿਲੋਮੀਟਰ ਤੋਂ ਤਕਰੀਬਨ ਹਨਾ, ਇੰਨਾ ਹੋਣਾ, 22-23 ਕਿਲੋਮੀਟਰ ਤੋਂ ਆਏ ਆ। ਮੈਂ ਕਿਹਾ ਟੇਸਟ ਕਰਕੇ ਆਉਣਾ ਬਾਈ ਦਾ ਸਮੋਸਾ ਛੋਲੇ ਭਟੂਰੇ ਵੀ।
ਆਪਣੇ ਕੋਲ ਛੋਲੇ ਭਟੂਰੇ ਵੀ ਹੈਗੇ।
ਤੇ ਬਾਈ ਮਿੱਤਰੋ, ਸਮੋਸਾ ਚਣਿਆਂ ਨਾਲ ਵੀ ਤੇ ਛੋਲੇ ਭਟੂਰੇ ਨਾਲ ਵੀ ਮਿਲਦਾ। ਚਣਿਆਂ ਨਾਲ ਕਿੰਨੇ ਦਾ ਸਮੋਸਾ?
ਚਣੇ ਨਾਲ 20 ਰੁਪਏ ਦਾ ਜੀ।
ਹਾਂਜੀ।
ਤੇ ਵੈਸੇ ਸਿੰਪਲ ਸਮੋਸਾ ਲਓਗੇ ਤਾਂ 10।
10 ਰੁਪਏ ਦਾ।
ਛੋਲੇ ਭਟੂਰੇ ਆਪਣੇ ਕੋਲ ਰੈਡੀ ਨੇ, ਵੈਸੇ ਵੀ 50 ਰੁਪਏ ਪਲੇਟ ਹੈ ਛੋਲੇ ਭਟੂਰੇ ਦੀ।
ਅੱਛਾ ਅੱਛਾ ਜੀ।
ਤੇ ਨਾਲ ਮਟਰ ਵਗੈਰਾ ਵੀ ਹੁੰਦੇ ਨੇ। ਹੌਲੀ ਹੌਲੀ ਹੋਰ ਵੀ ਸ਼ੁਰੂ ਕਰ ਰਹੇ ਹਾਂ ਆਪਾਂ, ਆਪਣਾ ਨਵਾਂ ਸੀਗਾ ਤਾਂ ਕਰਕੇ ਥੋੜਾ ਜਿਹਾ।
ਵੀਰੇ ਬਹੁਤ ਵਧੀਆ ਹੈ ਤੇ ਦੁਬਾਰੇ ਫੇਰ ਤੁਹਾਡੇ ਕੋਲ ਆਵਾਂਗੇ ਬਾਈ। ਦੇਖ ਲਓ, ਦੁਕਾਨ ਦਾ ਐਡਰੈਸ ਬਾਈ ਨੇ ਤੁਹਾਨੂੰ ਦੱਸਤਾ ਤੇ ਮੇਲਾ ਲੱਗਿਆ, ਬਾਕੀ ਪਿੱਛੇ ਕਸਟਮਰਾਂ ਦਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਤੇ ਬਾਬਾ ਕਰੇ ਮਿਹਰ ਇਸ ਤਰ੍ਹਾਂ ਹੀ ਲੱਗਾ ਰਵੇ ਜੀ। ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਬਹੁਤ ਬਹੁਤ ਜੀ। ਓਕੇ ਵੀਰ ਜੀ, thank you ਜੀ। ਬਾਈ ਜੀ, ਇੱਕ ਸਾਨੂੰ ਚੀਜ਼ ਦੱਸੋ, ਮੈਂ ਆਇਆ ਸੀਗਾ, 400 ਸਮੋਸਾ ਮੈਂ ਵਿਕਦਾ ਵੇਖ ਲਿਆ। ਸਵੇਰ ਤੋਂ ਸ਼ਾਮ ਤੱਕ ਕਿੰਨੇ ਕੁ ਵਿਕ ਜਾਂਦੇ ਆ ਅੰਦਾਜ਼ਾ?
ਅੰਦਾਜ਼ਾ 4000 ਦੇ ਲਗਭਗ।
4000 ਦੇ। ਲਓ ਜੀ, 4000 ਸਮੋਸਾ ਡੇਲੀ ਬਾਈ ਦਾ ਵਿਕਦਾ ਹੈ, ਚਾਹੇ ਚਟਨੀ ਨਾਲ ਹੋਵੇ ਤੇ ਚਾਹੇ ਸਬਜ਼ੀ ਨਾਲ ਹੋਵੇ। ਤੇ ਛੋਲੇ ਭਟੂਰੇ ਅੱਡ?
ਛੋਲੇ ਭਟੂਰੇ ਅਲੱਗ ਨੇ, ਉਹਦੇ ਕਾਊਂਟਿੰਗ।
ਸਭ ਤੋਂ ਮੇਨ ਚੀਜ਼ ਆ, ਆਹ ਅੰਕਲ ਜੀ ਬੈਠੇ ਨੇ, ਇਹ ਕਹਿੰਦੇ ਵੀ ਇਹਨਾਂ ਦੀ ਵੀਡੀਓ ਬਣਾਓ ਤੁਸੀਂ। ਤੇ ਮੈਂ ਕਿਹਾ ਅੰਕਲ ਜੀ, ਅਸੀਂ ਤੇ ਬਣਾ ਚੁੱਕੇ।
ਆਏ ਆ ਬਾਈ, ਇਹਨਾਂ ਨੇ ਦੁਕਾਨ ਕਰੀ ਹੈ।
ਹਾਂਜੀ ਹਾਂਜੀ।
ਤੂੰ ਨਿਊ ਦੇਖ ਲੈ, ਮੁੰਡਾ ਘਰਾਂ ਦੇ, ਮੈਂ ਪਟਿਆਲੇ ਤੇ ਆਇਆ।
ਅੱਛਾ, ਪਟਿਆਲੇ ਤੋਂ ਆਏ ਜੋ?
ਹਾਂ, ਸਾਰਾ ਪਟਿਆਲਾ ਗਾਹਕ ਹੈ, ਆ ਕੇ ਕੱਦੇ ਫੋਨ ਆ ਰਹੇ ਆ ਵੀ ਸਮੋਸੇ ਉਰੇ ਦੇ ਲੈਣੇ ਆ ਕੇ।
ਸਰਦਾਰ ਜੀ ਕੋਲੋਂ।
ਉਹ ਬੈਠਿਆ ਦੇਖ ਲੈ, ਮੁੱਕ ਗਏ, ਉਹ ਲੈ ਕੇ ਜਾਊਂਗਾ, ਚਾਹੇ ਘੰਟਾ ਲੱਗੇ।
ਨਹੀਂ ਠੀਕ ਹੈ, ਠੀਕ ਹੈ ਜੀ, ਨਹੀਂ ਠੀਕ ਹੈ, ਵੇਖੋ।
ਬਾਈਆਂ ਨੇ ਮਤਲਬ ਨਿਊ ਜਾਣ ਲਿਓ ਵੀ ਸਾਰਾ ਇਲਾਕਾ ਵਧੀਆ ਮਾਲ ਔਰ ਰੇਟ ਵੀ ਸਹੀ ਹੈ ਇਹਨਾਂ ਦਾ।
ਬਿਲਕੁਲ, ਨਹੀਂ ਰੇਟ ਵੀ ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਜੀ ਮੈਂ ਦੱਸਾਂ ਤੁਹਾਨੂੰ, ਆਪਣਾ ਸਰਦਾਰ ਵੀਰ ਹੈ ਤੇ ਜਿਹੜਾ ਕੋਈ ਨਹੀਂ ਆਉਂਦਾ ਉਹ ਵੀ ਆਓ, ਹੈਲਪ ਕਰਨੀ ਬਣਦੀ ਹੈ ਆਪਣੇ ਪੰਜਾਬੀ ਭਰਾਵਾਂ ਦੀ। ਪਲੱਸ ਪੁਆਇੰਟ ਇਹਨਾਂ ਦਾ ਸਫਾਈ। ਮੈਂ ਪਰਸਨਲੀ ਜਿਹੜੀ ਚੀਜ਼ ਜਿੱਥੇ ਵੀ ਜਾਵਾਂ ਨੋਟ ਕਰਦਾ ਨਾ, ਸਫਾਈ, ਸਫਾਈ ਜ਼ਰੂਰੀ ਹੈ। ਪਲੇਟਾਂ ਵਗੈਰਾ ਸਾਰਾ ਕੁਝ ਸਾਫ਼ ਸੀਗਾ। ਸੋ ਧੰਨਵਾਦ ਵੀਰ ਜੀ, ਓਕੇ ਜੀ।
ਠੀਕ ਹੈ ਜੀ, thank you ਜੀ, thank you ਵੀਰੇ ਤੁਹਾਡਾ ਵੀ।
ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਬੱਦਲ ਪੈ ਕੇ ਹਟਿਆ, ਗਰਮੀ ਬਹੁਤ ਹੈ, ਪਰ ਇੰਨੀ ਗਰਮੀ 'ਚ ਵੀ ਆਪਾਂ ਸਮੋਸਾ ਖਾ ਗਏ ਆ ਕਿਉਂਕਿ ਟੇਸਟੀ ਸੀਗਾ। ਸੋ ਜਰੂਰ ਆਇਓ ਬਾਈ ਕੋਲ, ਬਹਾਦਰਗੜ੍ਹ ਰੋਡ ਤੇ ਜੀ, ਜਦੋਂ ਬਹਾਦਰਗੜ੍ਹ ਤੋਂ ਸੀਲਾਂ ਨੂੰ ਜਾਈਦਾ ਉਸ ਰੋਡ ਤੇ ਆ। ਧੰਨਵਾਦ ਜੀ।